ਪ੍ਰਭਾਤੀ ਮਹੱਲਾ ਪੰਜਵਾਂ। ਸਤਿਗੁਰ ਪੂਰੈ ਨਾਮ ਦੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਆਵਾਜ਼ ਜੀ ਬੰਦ ਕਰ ਦਿਓ।
ਗੁਰੂ ਸਾਹਿਬ ਜੀਓ। ਪ੍ਰਭਾਤੀ ਮਹੱਲਾ ਪੰਜਵਾਂ। ਸਤਿਗੁਰ ਪੂਰੈ ਨਾਮ ਦੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਗਰੀਬ ਨਵਾਜ ਅੰਤਰਯਾਮੀ ਪਦ ਪਾਵਨ ਭਗਤ ਵਛਲ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪੰਜਵੇਂ ਪਾਤਸ਼ਾਹ ਸਤਿਗੁਰਾਂ ਵੱਲੋਂ ਨਾਮ ਦੀ ਬਖਸ਼ਿਸ਼ ਦੁਆਰਾ ਜੋ ਲਾਭ ਪ੍ਰਾਪਤ ਹੋਇਆ ਹੈ, ਉਹ ਆਪਣੇ ਤਾਈਂ ਕਿਰਪਾ ਦ੍ਰਿਸ਼ਟੀ ਕਰਕੇ ਫਰਮਾਉਂਦੇ ਹਨ।
ਪ੍ਰਭਾਤੀ ਮਹੱਲਾ ਪੰਜਵਾਂ। ਸਤਿਗੁਰ ਪੂਰੈ ਨਾਮ ਦੀਆ।
ਹੇ ਭਾਈ, ਪੂਰਨ ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਮਹਾਰਾਜ ਜੀ ਨੇ ਅੰਮ੍ਰਿਤ ਨਾਮ ਦੇਣਾ ਕੀਤਾ ਹੈ।
ਆਨੰਦ ਮੰਗਲ ਕਲਿਆਣ ਸਦਾ ਸੁਖ।
ਨਾਮ ਦੀ ਦਾਤ ਕਰਕੇ ਆਨੰਦ ਸਰੂਪ ਦੇ ਮੰਗਲ ਗਾਉਣੇ ਹਾਂ ਅਤੇ ਕਲਿਆਣ ਰੱਖਿਆ ਹੁੰਦੀ ਹੈ, ਮੁਕਤੀ ਪ੍ਰਾਪਤ ਹੁੰਦੀ ਹੈ, ਸਦਾ ਆਤਮ ਆਨੰਦ ਸੁਖ ਪ੍ਰਾਪਤ ਹੋਇਆ ਹੈ।
ਕਾਰਜ ਸਗਲਾ ਰਾਸ ਥੀਆ।
ਸਾਰਾ ਸ੍ਰੀ ਅੰਮ੍ਰਿਤਸਰ ਸਾਹਿਬ ਰਚਣ ਦਾ, ਸ੍ਰੀ ਹਰਿਮੰਦਰ ਸਾਹਿਬ ਰਚਣ ਦਾ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਰਚਣ ਦਾ, ਭਾਵ ਭਗਤੀ ਦੇ ਕੇ ਸਿੱਖਾਂ ਦੀ ਕਲਿਆਣ ਕਰਨ ਦਾ, ਬ੍ਰਹਮ ਗਿਆਨ ਦੀ ਦਾਤ ਦੇਣ ਦਾ ਸਾਰਾ ਕਾਰਜ ਰਾਸ ਮਾਰਨ ਕਰਤਾ ਸਚਾਈ ਚ ਲਿਆਂਦਾ।
ਰਹਾਉ। ਚਰਨ ਕਮਲ ਗੁਰ ਕੀ ਮਨ ਬੂਠੇ।
ਸਤਿਗੁਰੂ ਸਾਹਿਬ ਦੇ ਮਨ, ਸਾਡੇ ਮਨ 'ਚ ਚਰਨ ਕਮਲ ਵਸ ਗਏ ਹਨ।
ਦੂਖ ਦਰਦ ਭ੍ਰਮ ਬਿਨਸੇ ਝੂਠੇ।
ਇਸ ਕਰਕੇ ਜੰਮਣ ਮਰਨ ਦਾ ਦੁੱਖ, ਅਵਿਦਿਆ ਦੀਆਂ ਦਰਦਾਂ, ਪੀੜਾਂ ਤੇ ਭਰਮ ਆਦਿਕ ਝੂਠੇ ਸੁਭਾਅ ਸਭ ਨਾਸ ਹੋ ਗਏ।
ਨਿਤ ਉਠ ਗਾਵੋ ਪ੍ਰਭ ਕੀ ਬਾਣੀ।
ਉੱਠ ਕੇ ਹਮੇਸ਼ਾ ਅੰਮ੍ਰਿਤ ਵੇਲੇ ਮਹਾਰਾਜ ਦੀ ਅੰਮ੍ਰਿਤ ਰੂਪ ਬਾਣੀ ਨੂੰ ਭਾਈ Kirtan ਚ ਪਾ ਕੇ ਗਾਇਆ ਕਰੋ।
ਆਠ ਪਹਿਰ ਹਰ ਸਿਮਰੋ ਪ੍ਰਾਣੀ।
ਤੇ ਜਦੋਂ Kirtan ਤੋਂ ਵਿਹਲੇ ਹੋਵੋ, ਉਦੋਂ ਅੱਠੇ ਪਹਿਰ ਪਰਮੇਸ਼ਰ ਦਾ Simran ਕਰਿਆ ਕਰੋ, ਹੇ ਪ੍ਰਾਣਾ ਧਾਰੀ ਜੀਵ।
ਘਰ ਬਾਹਰ ਪ੍ਰਭ ਸਭਨੀ ਥਾਈ।
ਫਿਰ ਘਰ ਵਿੱਚ ਵੀ ਮਹਾਰਾਜ ਹੈ, ਬਾਹਰ ਵੀ ਦੇਸ਼ ਪ੍ਰਦੇਸ਼ ਵਿੱਚ ਵੀ ਪ੍ਰਭੂ ਸਾਰਿਆਂ ਥਾਵਾਂ ਵਿੱਚ ਹੀ ਹੈ। ਘਰ ਸਰੀਰ ਦੇ ਅੰਦਰ ਵੀ, ਬਾਹਰ ਸੰਸਾਰ ਦੇ ਅੰਦਰ ਵੀ ਵਾਹਿਗੁਰੂ ਸਾਰਿਆਂ ਥਾਵਾਂ ਵਿੱਚ ਹੈ। ਘਰ ਸਤਸੰਗਤ ਵਿੱਚ ਵੀ, ਬਾਹਰ ਸੰਸਾਰ ਵਿੱਚ ਵੀ ਪ੍ਰਭੂ ਸਾਰਿਆਂ ਥਾਵਾਂ ਵਿੱਚ ਹੀ ਹੈ। ਘਰ ਬਾਹਰ ਪ੍ਰਭੂ ਸਭਨੀ ਥਾਈਂ।
ਵਾਹਿਗੁਰੂ ਜਿਹੜਾ ਹੈ ਅੰਤਰਮੁਖ ਬਿਰਤੀ ਵਾਲੇ ਜਿਹੜੇ ਆ, ਤੁਰੀਆ ਪਦ ਵਾਲੇ ਘਰ ਵਾਲੇ, ਬਾਹਰ ਮੁਖ ਵਾਲੇ ਜਿਹੜੇ ਬਾਹਰ ਹਨ, ਸਭਨਾਂ ਥਾਵਾਂ 'ਚ ਪਰਮੇਸ਼ਰ ਵਿਆਪਕ ਹੈ।
ਸੰਗ ਸਹਾਈ ਜਹ ਹਉ ਜਾਈ।
ਜਿੱਥੇ ਅਸੀਂ ਜਾਈਏ ਨਾਲ ਹੋ ਕੇ ਮਹਾਰਾਜ ਸਾਹਿਬ ਸਹਾਇਤਾ ਕਰਨ ਵਾਲੇ ਹਨ।
ਦੁਇ ਕਰ ਜੋੜ ਕਰੀ ਅਰਦਾਸ।
ਦੋਵੇਂ ਹੱਥ ਜੋੜ ਕੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਹਾਂ, ਅੰਦਰੋਂ ਮਨ ਬੁੱਧ ਜੋੜ ਕੇ।
ਸਦਾ ਜਪੇ ਨਾਨਕ ਗੁਣ ਤਾਸ।
ਹੇ ਮਹਾਰਾਜ, ਗੁਰੂ ਸਾਹਿਬ ਜੀ ਕਹਿੰਦੇ ਨੇ ਗੁਣਾਂ ਦੇ ਤਾਸ ਪਾਤਰ ਖਜ਼ਾਨਾ ਰੂਪ ਸਦਾ ਆਪਦੇ ਨਾਮ ਨੂੰ ਜਪਦੇ ਰਹੀਏ, ਅਰਦਾਸ ਕਰਦੇ ਹਾਂ ਆਪਦੇ ਅੱਗੇ।
ਪ੍ਰਭਾਤੀ ਮਹੱਲਾ ਪੰਜਵਾ। ਪਾਰ ਬ੍ਰਹਮ ਪ੍ਰਭ ਸੁਘੜ ਸੁਜਾਨ।
ਪਾਰ ਬ੍ਰਹਮ ਪਾਪਾਂ ਪੁੰਨਾਂ ਤੋਂ ਪਰੇ ਜੋ ਬ੍ਰਹਮ ਵਿਆਪਕ ਹੈ, ਉਹ ਪ੍ਰਭੂ ਰੱਖਿਆ ਕਰਨ ਵਾਲਾ ਹੈ। ਸੁਘੜ ਸ੍ਰੇਸ਼ਟ ਘਾੜ ਤੋਂ ਸੁਭ ਗੁਣਾਂ ਦੀਆਂ ਘੜਨ ਵਾਲਾ ਹੈ, ਸੁਜਾਨ ਅੰਤਰਜਾਮੀ ਹੈ।
ਗੁਰ ਪੂਰਾ ਪਾਈਐ ਵਡ ਭਾਗੀ।
ਪੂਰਨ ਸਤਿਗੁਰੂ ਵੱਡਿਆਂ ਭਾਗਾਂ ਕਰਕੇ ਪ੍ਰਾਪਤ ਹੁੰਦੇ ਹਨ।
ਦਰਸ਼ਨ ਕਉ ਜਾਈਐ ਕੁਰਬਾਨ।
ਸਤਿਗੁਰਾਂ ਦੇ ਦਰਸ਼ਨਾਂ ਤੋਂ,
ਦਰਸ਼ਨ ਕਉ ਜਾਈਐ ਕੁਰਬਾਨ।
ਸਤਿਗੁਰਾਂ ਦੇ ਦਰਸ਼ਨਾਂ ਤੋਂ ਕੁਰਬਾਨ ਬਲਿਹਾਰ ਜਾਈਏ, ਆਪਣਾ ਆਪ ਵਾਰੀਏ।
ਰਹਾਉ। ਕਿਲਵਿਖ ਮੇਟੇ ਸ਼ਬਦ ਸੰਤੋਖ।
ਸਤਿਗੁਰੂ ਸਾਹਿਬ ਜੀ ਨੇ ਸ਼ਬਦ ਦਾ ਅਭਿਆਸ ਦੇ ਕੇ ਮਨ ਨੂੰ ਸੰਤੁਸ਼ਟ ਕਰ ਦਿੱਤਾ ਹੈ ਅਤੇ ਲੋਭ ਵੱਲੋਂ ਸੰਤੋਖੀ ਬਣਾ ਦਿੱਤਾ ਹੈ। ਕਿਲਵਿਖ ਕਾਮ ਕ੍ਰੋਧ ਆਦਿਕ ਜਿਹੜੇ ਸਨ ਪਾਪ, ਉਹ ਸਾਰੇ ਚਾਰ ਪ੍ਰਕਾਰ ਦੇ ਪਾਪ ਜਿਹੜੇ ਬ੍ਰਾਹਮਣ ਕੇਲੀ ਘਾਤ ਕੰਜ ਕਾ ਅਣਚਾਰੀ ਕਾ ਧਾਨ, ਇਹ ਵੀ ਸਾਰੇ ਮੇਟ ਦਿੱਤੇ। ਸ਼ਬਦ ਕਰਕੇ ਸੰਤੋਖ ਬਖਸ਼ ਦਿੱਤਾ ਹੈ, ਲੋਭ ਦਾ ਭਾਵ ਹੋ ਗਿਆ ਹੈ।
ਨਾਮ ਆਰਾਧਨ ਹੋਆ ਜੋਗ।
ਇਹ ਮਹਾਰਾਜ ਸਾਹਿਬ ਦੇ ਨਾਮ ਦੇ ਆਰਾਧਨ ਦੇ ਲਾਇਕ ਸਾਡਾ ਜੀਵਨ ਬਣਾ ਦਿੱਤਾ ਹੈ। ਨਾਮ ਆਰਾਧਨ, ਨਾਮ ਦੇ ਆਰਾਧਨੇ ਕਰਕੇ ਵਾਹਿਗੁਰੂ 'ਚ ਜੋਗ ਜੋੜ ਹੋ ਗਿਆ ਹੈ, ਏਕਤਾ ਹੋ ਗਈ ਹੈ, ਮਿਲਾਪ ਹੋ ਗਿਆ ਮਹਾਰਾਜ ਦੇ ਨਾਲ।
ਸਾਧ ਸੰਗ ਹੋਆ ਪਰਗਾਸ।
ਸਾਧ ਸੰਗਤ ਦੇ ਵਿੱਚੋਂ ਮਿਲ ਕੇ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋਇਆ ਹੈ।
ਚਰਨ ਚਰਨ ਕਮਲ ਮਨ ਮਾਹਿ ਨਿਵਾਸ।
ਸੱਚੇ ਪਾਤਸ਼ਾਹ ਦੇ ਜੋ ਚਰਨ ਕਮਲ ਦੀ ਨਿਆਈ ਪ੍ਰਕਾਸ਼ਮੈ ਹੈ, ਉਹ ਮਨ ਦੇ 'ਚ ਨਿਵਾਸ ਕੀਤਾ, ਉਹਨਾਂ ਟਿਕ ਗਏ ਮਨ 'ਚ।
ਜਿਨ ਕੀਆ ਤਿਨ ਲੀਆ ਰਾਖ।
ਜਿਸ ਵਾਹਿਗੁਰੂ ਨੇ ਇਹ ਸੰਸਾਰ ਕੀਤਾ ਹੈ, ਉਸੇ ਵਾਹਿਗੁਰੂ ਨੂੰ ਰੱਖ ਲਿਆ ਹੈ। ਜਿਨ੍ਹਾਂ ਨੂੰ ਮਹਾਰਾਜ ਸਾਹਿਬ ਦੇ ਨਾਮ ਦਾ ਅਭਿਆਸ ਕੀਤਾ ਹੈ, ਉਸ ਪਰਮੇਸ਼ਰ ਨੇ ਆਪਦੇ ਚਿੱਤ ਜੁੜੇ ਹੋਏ ਜਾਣ ਕਰਕੇ ਰੱਖ ਲਏ ਹਾਂ।
ਪ੍ਰਭ ਪੂਰਾ ਅਨਾਥ ਕਾ ਨਾਥ।
ਮੇਰਾ ਪ੍ਰਭੂ ਪੂਰਨ ਹੈ, ਅਨਾਥ ਗਰੀਬਾਂ ਦਾ ਵੀ ਉਹ ਨਾਥ ਸੁਆਮੀ ਹੈ।
ਜਿਸੇ ਨਿਵਾਜੇ ਕਿਰਪਾ ਧਾਰ।
ਜਿਨ੍ਹਾਂ ਦੇ ਤਾਈਂ ਨਵਾਜੇ ਪਾਲਣਾ ਕਰਦਾ, ਵਡਿਆਉਂਦਾ ਹੈ ਕਿਰਪਾ ਦ੍ਰਿਸ਼ਟੀ ਧਾਰ ਕਰਕੇ।
ਪੂਰਨ ਕਰਮ ਤਾ ਕੇ ਆਚਾਰ।
ਉਹਨਾਂ ਦੇ ਸਾਧ ਸੰਗਤ ਜੀ ਸ੍ਰੇਸ਼ਟ ਆਚਾਰ ਵੀ ਹਨ ਚੰਗੇ, ਪਰਉਪਕਾਰ ਦੇ ਕੰਮ ਕਰਦੇ ਹਨ ਅਤੇ ਪੂਰਨ ਕਿਰਪਾ ਹੈ ਉਹਨਾਂ 'ਤੇ, ਪੂਰਨ ਨਿਸ਼ਕਾਮ ਕਰਮ ਹਨ ਉਹਨਾਂ ਦੇ, ਪੂਰਨ ਕਰਮ।
ਪੂਰਨ ਕਰਮ ਤਾ ਕੇ ਆਚਾਰ।
ਉਹਨਾਂ ਦੇ ਆਚਾਰ ਸ੍ਰੇਸ਼ਟਾਚਾਰ ਵਾਲੇ ਪੂਰਨ ਕਰਮ ਹਨ ਮਹਾਰਾਜ ਜਿਨ੍ਹਾਂ 'ਤੇ ਕਿਰਪਾ ਹੈ।
ਗੁਣ ਗਾਵੈ ਨਿਤ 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 ਨਵੇ।
ਜੋ ਨਿਤ ਰੂਪ ਪਰਮੇਸ਼ਰ ਹੈ ਅਤੇ ਨਿਤ ਰੂਪ ਉਸ ਦਾ ਨਾਮ ਹੈ, ਤਿਸ ਦੇ ਨਿਤ ਰੂਪ ਸਤਿਗੁਰੂ ਹਨ। ਉਹਨਾਂ ਨਾਲ ਮਿਲ ਕੇ ਜਿਹੜੇ ਗੁਣ ਗਾਉਂਦੇ ਆ ਨਿਤ ਨਵੇਂ ਪਰਮੇਸ਼ਰ ਦਾ, ਉਹ ਨਿਤਾ ਪ੍ਰਤੀ ਉਹਨਾਂ ਨੂੰ ਜਾਗਰਤ 'ਚ, ਸੁਪਨ 'ਚ, ਸੁਖੋਬਤ 'ਚ, ਸਾਰਿਆਂ 'ਚ, ਭੂਤਕਾਲ, ਭਵਿੱਖਤ ਕਾਲ, ਵਰਤਮਾਨ ਕਾਲ 'ਚ ਉਹ ਨਿਤ ਰੂਪ ਦੀ ਪ੍ਰਾਪਤੀ ਹੋ ਜਾਂਦੀ ਹੈ।
ਲੱਖ 84 ਜੋਨ ਨਾ ਭਵੇ।
ਉਹ 84 ਲੱਖ ਦੀਆਂ ਜੂਨਾਂ 'ਚ ਨਹੀਂ ਭਾਈ ਪਾਉਂਦੇ, ਫਿਰ ਵਿੱਚ ਆਉਣਾ ਨਹੀਂ ਪੈਂਦਾ ਉਹਨਾਂ ਨੂੰ ਜੂਨਾਂ 'ਚ।
ਈਹਾ ਊਹਾ ਚਰਨ ਪੂਜਾਰੇ।
ਇਸ ਲੋਕ 'ਚ ਵੀ ਮਹਾਰਾਜ ਸਾਹਿਬ ਵਿਆਪਕ ਹੈ, ਪਰਲੋਕ 'ਚ ਵੀ ਮਹਾਰਾਜ ਵਿਆਪਕ ਹੈ। ਆਪਦੇ ਚਰਨਾਂ ਦੀ ਪੂਜਾ ਕਰਾ ਲਈ ਜਿਨ੍ਹਾਂ ਤੋਂ ਮਹਾਰਾਜ ਨੇ ਆਪਦੇ ਚਰਨਾਂ 'ਚ ਪੁੱਜ ਗਏ, ਪੁਜਾ ਲਏ ਹੈ ਜਿਹੜੇ ਚਰਨਾਂ 'ਚ ਪਹੁੰਚ ਗਏ ਹੋ ਗਈ ਹੈ ਜਿਨ੍ਹਾਂ ਦੀ।
ਮੁਖ ਊਜਲ ਸਾਚੇ ਦਰਬਾਰੇ।
ਉਹਨਾਂ ਦੇ ਸੱਚੇ ਦਰਬਾਰ ਸੱਚਖੰਡ ਵਿੱਚ, ਸੱਚੇ ਦਰਬਾਰ ਸਰੂਪ ਵਿੱਚ ਉੱਜਲ ਚਿਹਰੇ ਹਨ, ਮੁਖ ਹਨ।
ਜਿਸ ਮਸਤਕ ਗੁਰ ਧਰਿਆ ਹਾਥ।
ਜਿਨ੍ਹਾਂ ਦੇ ਮੱਥੇ 'ਤੇ ਸਤਿਗੁਰਾਂ ਨੇ ਆਪਦੀ ਕਿਰਪਾ ਦਾ ਹੱਥ ਹਿਰਦੇ 'ਚ ਰੱਖ ਦਿੱਤਾ ਹੈ।
ਕੂਟ ਮਧੇ ਕੋ ਬਿਰਲਾ ਦਾਸ।
ਕਰੋੜਾਂ ਵਿੱਚੋਂ ਕੋਈ ਕੋਈ ਉਹ ਬਿਰਲਾ ਸੇਵਕ ਹੈ, ਜਿਵੇਂ ਸੂਰਜ ਕਿਸੇ ਦਾ ਰਲਾਇਆ ਰਲਦਾ ਨਹੀਂ, ਆਪਣੇ ਪ੍ਰਕਾਸ਼ ਦੇ ਸਹਿਤ ਆਪ ਹੀ ਪ੍ਰਕਾਸ਼ ਦਾ ਹੈ, ਐ ਉਹ ਚਮਕਦੇ ਹੈ ਜੀਵਨ ਹੈ। ਕਰੋੜਾਂ ਵਿੱਚੋਂ ਕੋਈ ਉਹੋ ਜਿਹੇ ਸੇਵਕ ਮਹਾਰਾਜ ਦੇ।
ਜਲ ਥਲ ਮਹੀਅਲ ਪੇਖੈ ਭਰਪੂਰ।
ਉਹ ਮੇਰੇ ਵਾਹਿਗੁਰੂ ਨੂੰ ਪ੍ਰਿਥਵੀ 'ਚ ਵੀ, ਥਲ ਧਰਤੀ ਵਿੱਚ ਵੀ ਅਤੇ ਆਕਾਸ਼ ਆਦਿਕਾਂ 'ਚ ਵੀ ਸਾਰੇ ਪਰਮੇਸ਼ਰ ਨੂੰ ਵਿਆਪਕ ਵੇਖਦੇ ਹਨ। ਜਲਾਂ ਵਾਲੇ ਥਾਂ 'ਚ ਵੀ, ਥਲ ਖੁਸ਼ਕ ਥਾਵਾਂ 'ਚ ਵੀ, ਪ੍ਰਿਥਵੀ ਆਕਾਸ਼ 'ਚ ਵੀ, ਜਲ ਪ੍ਰੇਮੀਆਂ ਵਿੱਚ ਵੀ, ਥਲ ਜਿਹੜੇ ਕਨਿਸ਼ਟ ਪੁਰਖ ਆ ਉਹਨਾਂ 'ਚ ਵੀ, ਜਲ ਥਲ
ਜਲ ਥਲ ਮਹੀਅਲ ਪੇਖੈ ਭਰਪੂਰ।
ਬੁੱਧੀ ਅੰਦਰ ਵੀ, ਰੇ ਰੂਪੀ ਆਕਾਸ਼ ਅੰਦਰ ਵੀ ਸਾਰੇ ਪਰਮੇਸ਼ਰ ਨੂੰ ਵਿਆਪਕ ਵੇਖਦੇ ਹਨ।
ਨਾਨਕ ਉਧਰਸ ਤਿਸ ਜਨ ਕੀ ਧੂਰ।
ਜਿਨ੍ਹਾਂ ਦੇ ਅੰਦਰ ਐਸਾ ਨਿਸ਼ਚਾ ਹੋ ਗਿਆ, ਐਸੇ ਸਰੂਪ ਦੀ ਅੰਦਰ ਪ੍ਰਾਪਤੀ ਹੋਈ ਹੈ, ਉਹਨਾਂ ਜਨਾਂ ਦੀ ਗੁਰੂ ਸਾਹਿਬ ਜੀ ਕਹਿੰਦੇ ਧੂੜ ਬਣੀਏ।
ਪ੍ਰਭਾਤੀ ਮਹੱਲਾ ਪੰਜਵਾ। ਕੁਰਬਾਨ ਜਾਈ ਗੁਰ ਪੂਰੇ ਆਪਣੇ।
ਆਪਣੇ ਸਤਿਗੁਰੂ ਮਹਾਰਾਜ ਸਾਹਿਬ ਹੈ, ਹੋਰ ਕੋਈ ਆਪਣਾ ਨਹੀਂ ਦੁਨੀਆ 'ਚ।
ਆਪਣੇ ਸਤਿਗੁਰਾਂ ਤੋਂ ਕੁਰਬਾਨ ਬਲਿਹਾਰ ਜਾਈਏ ਪੂਰਿਆਂ ਗੁਰਾਂ ਤੋਂ,
ਜਿਸ ਪ੍ਰਸਾਦ ਹਰ ਹਰ ਜਪ ਜਪਨੇ।
ਜਿਨ੍ਹਾਂ ਸਤਿਗੁਰਾਂ ਦੀ ਕਿਰਪਾ ਕਰਕੇ ਹਰ ਹਰ ਪਰਮੇਸ਼ਰ ਜੋ ਜਪਣੇ ਯੋਗ ਹੈ ਉਹਨੂੰ ਜਪਣ ਵਾਲੇ ਬਣ ਗਏ ਹਾਂ।
ਰਹਾਉ। ਅੰਮ੍ਰਿਤ ਬਾਣੀ ਸੁਣਤ ਨਿਹਾਲ।
ਇਹ ਅਮਰ ਕਰਨ ਵਾਲੀ ਬਾਣੀ ਨੂੰ ਸੁਣ ਕਰਕੇ ਨਿਹਾਲ ਦੁੱਖਾਂ ਤੋਂ ਰਹਿਤ ਹੋ ਜਾਈਦਾ ਹੈ।
ਬਿਨਸ ਗਏ ਵਿਖਿਆ ਜੰਜਾਲ।
ਵਿਖਿਆ ਮਾਇਆ ਦੇ ਜਿਹੜੇ ਜੰਜਾਲ ਬੰਧਨ ਸੀ, ਧੰਦੇ ਸਾਰੇ ਵਿਸਰ ਗਏ ਹਨ।
ਸਾਚ ਸ਼ਬਦ ਸਿਉ ਲਾਗੀ ਪ੍ਰੀਤ।
ਸੱਚੇ ਗੁਰਾਂ ਦੇ ਸ਼ਬਦ ਉਪਦੇਸ਼ ਵਿੱਚ ਸੱਚਾ ਜੋ ਬ੍ਰਹਮ ਹੈ ਉਹਦੇ ਸਾਥ ਪ੍ਰੀਤੀ ਲੱਗ ਗਈ ਹੈ।
ਹਰ ਪ੍ਰਭ ਆਪਣਾ ਆਇਆ ਚੀਤ।
ਹਰੀ ਪ੍ਰਭੂ ਜੋ ਆਪਣਾ ਆਤਮਾ ਰੂਪ ਹੈ ਸਾਰਿਆਂ ਦਾ, ਉਹ ਚੇਤੇ ਆਇਆ ਹੈ।
ਨਾਮ ਜਪਤ ਹੋਆ ਪਰਗਾਸ।
ਮਹਾਰਾਜ ਦੇ ਨਾਮ ਦਾ ਜਾਪ ਕਰਨੇ ਕਰਕੇ ਅੰਦਰ ਪਰਮੇਸ਼ਰ ਦੇ ਸਰੂਪ ਦਾ ਅਪਰੋਖ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ।
ਗੁਰ ਸਬਦੇ ਕੀਨਾ ਹਿਰਦੈ ਨਿਵਾਸ।
ਸਤਿਗੁਰੂ ਸਾਹਿਬ ਜੀ ਦੇ ਸ਼ਬਦ ਦੁਆਰਾ ਮਹਾਰਾਜ ਨੇ ਹਿਰਦੇ ਜਾ ਕੇ ਨਿਵਾਸ ਕਰਨਾ ਕੀਤਾ ਹੈ।
ਗੁਰ ਸਮਰੱਥ ਸਦਾ ਦਇਆਲ।
ਗੁਰੂ ਸਾਹਿਬ ਜੀ ਐਸੇ ਸਮਰੱਥ ਸਦਾ ਦਇਆ ਦੇ ਘਰ ਹਨ।
ਹਰ ਜਪ ਹਰ ਜਪ ਜਪ ਨਾਨਕ ਭਏ ਨਿਹਾਲ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਹਰੀ ਦੇ ਜਾਪ ਨੂੰ ਜਪਿਆ ਹੈ ਉਹ ਨਿਹਾਲ ਬੰਧਨਾਂ ਤੋਂ ਰਹਿਤ ਮੁਕਤ ਹੋ ਗਏ ਹਨ।